ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ। ਇਸ ਘਰ ਦੀ ਜਗ੍ਹਾ ਤਿੰਨ ਵਿਸਵੇ ਹੈ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ ਤੇ ਉਹਨਾਂ ਦੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਘਰ ਵਿੱਚ ਪੰਜ ਕਮਰੇ, ਇੱਕ ਕਿਚਨ, ਵਾਸ਼ਰੂਮ ਅਤੇ ਵਿਹੜਾ ਬਣਿਆ ਹੋਇਆ ਜੀ। ਇਸ ਦੀ ਡਿਮਾਂਡ ਮਾਲਕਾਂ ਨੇ ਪੰਜ ਲੱਖ ਅੱਸੀ ਹਜ਼ਾਰ ਰੱਖੀ ਹੋਈ ਹੈ। ਬਾਕੀ ਮਾਲਕ ਕਹਿੰਦੇ ਆ ਮੌਕੇ ਤੇ ਮਾਣ ਤਾਨ ਹੋ ਜਾਏਗਾ, ਰੇਟ ਘੱਟ ਕਰ ਲਵਾਂਗੇ। ਆਹ ਦੇਖੋ ਜੀ, ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਹਨ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਕਮਰਾ ਬਣਿਆ ਹੋਇਆ। ਪੰਜੋ ਦੇ ਪੰਜੋ ਕਮਰੇ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਤੁਹਾਨੂੰ ਵਾਰੋ ਵਾਰੀ ਸਾਰੇ ਕਮਰੇ ਦਿਖਾ ਦਿੰਨੇ ਆ। ਮਾਲਕਾਂ ਦਾ ਨੰਬਰ ਵੀ ਸਕਰੀਨ ਤੇ ਦੇ ਦਿੱਤਾ ਹੈ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨਾ ਜੀ, ਅਠਾਨਵੇਂ ਅੱਠ ਸੌ ਪਚਾਸੀ ਪੈਂਤੀ ਅੱਠ ਸੌ ਸਤਾਰਾਂ। ਘਰ ਬਾਰੇ ਕੋਈ ਵੀ ਗੱਲ ਕਰਨੀ ਹੋਵੇ, ਤੁਸੀਂ ਮਾਲਕਾਂ ਨੂੰ ਫੋਨ ਕਰੇ ਕਰ ਸਕਦੇ ਹੋ, ਲੋਕੇਸ਼ਨ ਦੀ ਜਾਂ ਰੇਟ ਦੀ। ਬਾਕੀ ਤੁਹਾਨੂੰ ਲੋਕੇਸ਼ਨ ਵੀ ਮੈਂ ਦੱਸ ਦਿੰਨਾ। ਆਹ ਦੇਖੋ ਜੀ, ਇਹ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਲੋਕੇਸ਼ਨ ਇਹਦੀ ਹੈਗੀ ਆ ਜੀ ਪਟਿਆਲਾ ਨਾਭਾ ਰੋਡ ਦੇ ਉੱਪਰ ਪਿੰਡ ਪੈਂਦਾ ਇਹ ਰਖੜਾ ਮੰਡੋਰ, ਉੱਥੇ ਇਹ ਘਰ ਬਣਿਆ ਹੋਇਆ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਜੀ ਰਸੋਈ ਬਣੀ ਹੋਈ ਹੈ। ਆਹ ਦੇਖੋ ਜੀ, ਰਸੋਈ ਵਿੱਚ ਵੀ ਸ਼ੈਲਫਾਂ ਵਗੈਰਾ ਸਾਰੀ ਪਈਆਂ ਹੋਈਆਂ ਨੇ ਤੇ ਰਸੋਈ ਦੇ ਨਾਲ ਹੀ ਇੱਕ ਕਮਰਾ ਹੋਰ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਆਹ ਦੇਖੋ ਜੀ, ਇੱਕ ਕਮਰਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਇਹ ਕਮਰੇ 'ਚੋਂ ਕਮਰਾ ਬਣਿਆ ਹੋਇਆ, ਇਹਨੂੰ ਸਟੋਰ ਰੂਮ ਯੂਜ਼ ਕਰ ਰਹੇ ਨੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।